ਦੇਸ਼ ਦੇ ਪੁਲਿਸ ਵਿਭਾਗ ਦੇ ਵਿੱਚ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ ਦੋ ਸਕੇ ਭਰਾ ਬਤੌਰ ਡੀਜੀਪੀ ਰੈਂਕ ਦੇ ਲਈ ਨਿਯੁਕਤ ਹੋਏ ਨੇ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉੱਥੇ ਹੀ ਕਾਫੀ ਜ਼ਿਆਦਾ ਖੁਸ਼ ਮਾਪੇ ਨਜ਼ਰ ਆ ਰਹੇ ਨੇ ਤੇ ਰਿਸ਼ਤੇਦਾਰ ਵੀ ਇਹਨਾਂ ਨੂੰ ਵਧਾਈ ਦੇ ਸੁਨੇਹੇ ਭੇਜ ਰਹੇ ਨੇ। ਮੂਲ ਰੂਪ ਦੇ ਵਿੱਚ ਇਹ ਦੋਵੇਂ ਸਕੇ ਭਰਾ ਬਿਹਾਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਇੱਕ ਹੋਰ ਭਰਾ ਨੇ ਜੋ ਆਈਆਰਐਸ ਅਫਸਰ ਨੇ। ਪੁਲਿਸ ਵਿਭਾਗ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਇਤਫਾਕ ਦੇਖਣ ਨੂੰ ਮਿਲਿਆ ਹੈ ਕਿ ਦੋ ਸਕੇ ਭਰਾ ਡੀਜੀਪੀ ਦੇ ਅਹੁਦੇ ਦੇ ਉੱਤੇ ਨਿਯੁਕਤ ਨੇ, ਜਿਨ੍ਹਾਂ ਦੇ ਨਾਮ ਆਈ ips vikas sahay ਤੇ ips vivek sahay ਹੈ। ਇਹ ਦੋਵੇਂ ਸਹਾਇ ਭਰਾ ਵੱਖ-ਵੱਖ ਸੂਬਿਆਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਉੱਥੇ ਹੀ ਵਿਕਾਸ ਸਹਾਇ ਪੱਛਮੀ ਬੰਗਾਲ ਤੇ ਵਿਵੇਕ ਸਹਾਇ ਗੁਜਰਾਤ ਦੇ ਵਿੱਚ ਡੀਜੀਪੀ ਨੇ ਤੇ ਨਾਲ ਹੀ ਇਹਨਾਂ ਦੇ ਜਿਹੜੇ ਸਭ ਤੋਂ ਛੋਟੇ ਭਰਾ ਨੇ, ਉਹ ਆਈਆਰਐਸ ਅਫਸਰ ਨੇ ਤੇ ਉਹ ਉੱਨੀ ਸੌ ਤਰਾਨਵੇਂ ਬੈਚ ਦੇ ਅਧਿਕਾਰੀ ਨੇ। ਇਹਨਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਗੱਲ ਕਰੀਏ ਵਿਵੇਕ ਸਹਾਇ ਦੀ, ਤਾਂ ਉਹ ਪੱਛਮੀ ਬੰਗਾਲ ਕੈਡਰ ਦੇ ਉੱਨੀ ਸੌ ਅਠਾਨਵੇਂ ਬੈਚ ਦੇ ਆਈਪੀਐਸ ਅਧਿਕਾਰੀ ਨੇ। ਵਿਵੇਕ ਸਹਾਇ ਜੋ ਮਈ ਵੀਹ ਸੌ ਚੌਵੀ ਦੇ ਅੰਤ ਦੇ ਵਿੱਚ ਸੇਵਾ ਮੁਕਤ ਹੋਏ ਨੇ, ਪੱਛਮੀ ਬੰਗਾਲ ਪੁਲਿਸ ਕਮਿਸ਼ਨਰ ਉਹ ਨਿਯੁਕਤ ਹੋਏ ਨੇ। ਡੀਜੀਪੀ ਦੇ ਅਹੁਦੇ ਦੇ ਲਈ ਤਿੰਨ ਨਾਮ ਭੇਜੇ ਗਏ ਸੀ, ਜਿਨ੍ਹਾਂ ਵਿੱਚ ਵਿਵੇਕ ਸਹਾਇ ਦਾ ਨਾਂ ਸਭ ਤੋਂ ਉੱਪਰ ਸੀ। ਦੂਸਰੇ ਪਾਸੇ ਵਿਵੇਕ ਸਹਾਇ ਦੇ ਛੋਟੇ ਭਰਾ ਵਿਕਾਸ ਸਹਾਇ ਉੱਨੀ ਸੌ ਉਣਾਨਵੇਂ ਬੈਚ ਦੇ ਆਈਪੀਐਸ ਅਧਿਕਾਰੀ ਨੇ। ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਆਨੰਦ ਜ਼ਿਲ੍ਹੇ ਦੇ ਐਸਪੀ ਬਣੇ। ਦੋ ਹਜ਼ਾਰ ਇੱਕ ਦੇ ਵਿੱਚ ਅਹਿਮਦਾਬਾਦ ਦਿਹਾਤੀ ਦੇ ਵਿੱਚ ਐਸਪੀ ਵਜੋਂ ਕੰਮ ਕੀਤਾ। ਉਸ ਸਮੇਂ ਦੇ ਗੋਧਰਾ ਕਾਂਡ ਦੇ ਵਿੱਚ ਉਹ ਜ਼ਖਮੀ ਵੀ ਹੋਏ ਸੀ। ਦੋ ਹਜ਼ਾਰ ਦੋ ਦੇ ਵਿੱਚ ਉਹ ਅਹਿਮਦਾਬਾਦ ਦੇ ਜ਼ੋਨ ਦੋ ਤੇ ਤਿੰਨ ਦੇ ਡੀਐਸਪੀ ਤਾਇਨਾਤ ਸਨ। ਦੋ ਹਜ਼ਾਰ ਚਾਰ ਦੇ ਵਿੱਚ ਟ੍ਰੈਫਿਕ ਡੀਐਸਪੀ, ਦੋ ਹਜ਼ਾਰ ਪੰਜ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਵਧੀਕ ਟ੍ਰੈਫਿਕ ਐਸਪੀ ਤੇ ਫਿਰ ਦੋ ਹਜ਼ਾਰ ਸੱਤ ਦੇ ਵਿੱਚ ਉਹ ਸੂਰਤ ਦੇ ਵਿੱਚ ਵਧੀਕ ਆਈਜੀ ਬਣੇ ਤੇ ਦੋ ਹਜ਼ਾਰ ਦਸ ਦੇ ਵਿੱਚ ਆਈਜੀ ਜਿਹੜੇ ਹੈ ਤੋਂ ਬਾਅਦ ਉਹ ਆਈਬੀ ਵਜੋਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਉੱਥੇ ਹੀ ਤੇ ਹੁਣ ਇਹ ਦੋਵੇਂ ਸਕੇ ਭਰਾ ਜਿਹੜੇ ਨੇ, ਉਹ ਜਿਹੜੇ ਹੈ ਵੱਖ-ਵੱਖ ਸੂਬੇ ਦੇ ਵਿੱਚ ਡੀਜੀਪੀ ਬਣੇ ਨੇ। ਕਾਫੀ ਜ਼ਿਆਦਾ ਮਾਪੇ ਤਾਂ ਖੁਸ਼ ਨਜ਼ਰ ਆ ਹੀ ਰਹੇ ਨੇ ਤੇ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ। ਇੱਕ ਤਰ੍ਹਾਂ ਦੇਖਿਆ ਜਾਵੇ ਕਿ ਇਹ ਦੋਵੇਂ ਸਕੇ ਭਰਾ ਬਹੁਤ ਸਾਰੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਯੂਪੀਐਸਸੀ ਟੈਸਟ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਪ੍ਰੇਰਣਾ ਦਾ ਸਰੋਤ ਹੈ। ਕਿਵੇਂ ਇੱਕ ਬਿਹਾਰ ਸੂਬੇ ਤੋਂ ਇਹ ਤਿੰਨੋਂ ਭਰਾ ਜਿਹੜੇ ਨੇ ਉੱਠੇ ਨੇ ਤੇ ਕਿਵੇਂ ਇਹਨਾਂ ਨੇ ਯੂਪੀਐਸਸੀ ਦੀ ਟੈਸਟ ਦੀ ਤਿਆਰੀ ਕੀਤੀ ਹੈ ਤੇ ਉਸੇ ਦੀ ਮਿਹਨਤ ਦੇ ਸਦਕੇ ਅੱਜ ਇਹ ਇਹਨਾਂ ਅਹੁਦਿਆਂ ਦੇ ਉੱਤੇ ਪਹੁੰਚੇ ਨੇ। ਯੂਪੀਐਸਸੀ ਦਾ ਟੈਸਟ ਦੇਸ਼ ਦਾ ਸਭ ਤੋਂ ਔਖਾ ਟੈਸਟ ਮੰਨਿਆ ਜਾਂਦਾ ਹੈ। ਇਸ ਨੂੰ ਪਾਸ ਕਰਨਾ ਦੇ ਲਈ ਜਿਹੜੇ ਹੈ ਉਮੀਦਵਾਰ ਸਾਲੋਂ ਸਾਲ ਲਗਾ ਦਿੰਦੇ ਨੇ। ਕੁਝ ਉਮੀਦਵਾਰ ਬਿਨਾਂ ਕੋਚਿੰਗ ਤੋਂ ਪਹਿਲੇ ਸਾਲ ਦੇ ਵਿੱਚ, ਪਹਿਲੇ ਅਟੈਂਪਟ ਦੇ ਵਿੱਚ ਕਲੀਅਰ ਕਰ ਲੈਂਦੇ ਨੇ, ਪਰ ਕੁਝ ਉਮੀਦਵਾਰ ਕੋਚਿੰਗ ਲੱਖਾਂ ਦੀ ਲੈ ਕੇ ਵੀ ਇਸ ਟੈਸਟ ਨੂੰ ਕਲੀਅਰ ਨਹੀਂ ਕਰ ਪਾਉਂਦੇ ਨੇ। ਤੇ ਜਿਹੜੇ ਯੂਪੀਐਸਸੀ ਦੇ ਉਮੀਦਵਾਰ ਨੇ, ਐਸਪੀਰੈਂਟ ਨੇ, ਉਹਨਾਂ ਦੇ ਲਈ ਇਹ ਦੋਵੇਂ ਸਕੇ ਭਰਾ ਇੱਕ ਪ੍ਰੇਰਣਾ ਦਾ ਵੱਡਾ ਸਰੋਤ ਹੈ। ਕਿਵੇਂ ਇੱਕ ਬਿਹਾਰ ਜ਼ਿਲ੍ਹਾ ਬਿਹਾਰ ਸੂਬੇ ਤੋਂ ਉੱਠ ਕੇ ਅੱਜ ਇਹ ਨੌਜਵਾਨ ਇੱਥੇ ਪਹੁੰਚੇ ਨੇ ਤੇ ਕਾਫੀ ਜ਼ਿਆਦਾ ਇਹਨਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ, ਕਿਵੇਂ ਪੱਛਮੀ ਬੰਗਾਲ, ਗੁਜਰਾਤ ਦੇ ਵਿੱਚ ਡੀਜੀਪੀ ਨਿਯੁਕਤ ਨੇ ਤੇ ਇੱਕ ਭਰਾ ਜਿਹੜਾ ਹੈ ਉਹ ਆਈਆਰਐਸ ਅਫਸਰ ਹੈ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ ਕਿ ਇਹਨਾਂ ਦੀ ਕਹਾਣੀ ਤੁਹਾਨੂੰ ਕਿੰਨੀ ਕੁ ਪ੍ਰੇਰਣਾ ਦਿੰਦੀ ਹੈ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।